ਅੱਜ ਅਸੀਂ ਵਿਧਾਨ ਸਭਾ ਹਲਕਾ ਨਾਲੇ ਦੇ ਪਿੰਡ ਬਕਰਾਉਰ ਦੇ ਵਿੱਚ ਪਹੁੰਚੇ ਹਾਂ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ ਐਸਡੀਐਮ ਸਾਹਿਬ ਡੀਡੀਪੀਓ ਸਾਹਿਬ ਬੀਡੀਓ ਸਾਹਿਬ ਤਹਿਸੀਲਦਾਰ ਸਾਹਿਬ ਸਾਰੇ ਅਧਿਕਾਰੀ ਆਏ ਹਾਂ ਅਸੀਂ ਬਾਰਡਰ ਦੇ ਉੱਤੇ ਇੱਕ ਬਹੁਤ ਵੱਡੀ ਸਮੱਸਿਆ ਇੱਧਰ ਗਾੜੀ ਬਾਰਡਰ ਥੋੜਾ ਅੱਗੇ ਜਾ ਕੇ 4-5 ਕਿਲੋਮੀਟਰ ਤੇ ਪਾਕਿਸਤਾਨ ਵਾਲਾ ਬਾਰਡਰ 3 ਕਿਲੋਮੀਟਰ 3 ਕਿਲੋਮੀਟਰ ਅਸੀਂ ਇਸ ਏਰੀਆ ਦੇ ਵਿੱਚ ਜਿਹੜੀਆਂ ਸਾਡੀਆਂ ਧੀਆ ਸਾਡੇ ਜਿਹੜੇ ਪੁੱਤ ਹੈ ਉਹਨਾਂ ਦੀ ਪੜ੍ਹਾਈ ਲਈ ਉਹਨਾਂ ਲਈ ਇੱਕ ਚੰਗਾ ਕਾਲਜ ਜਿਹੜਾ ਗਵਰਨਮੈਂਟ ਕਾਲਜ ਜਿਹੜਾ ਉਹ ਬਣਾਉਣਾ ਚਾਹੁੰਦੇ ਤੇ ਉਹਦੇ ਪਾਸਤੇ ਮੁੱਢਲੀ ਤਿਆਰੀ ਜਿਹੜੀ ਆ ਬੇਸਿਕ ਤਿਆਰੀ ਜਿਹੜੀ ਉਹ ਕਰ ਰਹੇ ਆ ਗਵਰਨਮੈਂਟ ਨੂੰ ਰਿਕਵੈਸਟ ਕਰ ਰਹੇ ਆ ਕਿ ਸਾਨੂੰ ਇੱਕ ਕਾਲਜ ਜਿਹੜਾ ਦਿੱਤਾ ਜਾਵੇ ਜਦੋਂ ਇਲੈਕਸ਼ਨ ਸੀ ਬਾਈ ਦੀ ਤੇ ਉਦੋਂ ਸਾਡੇ ਬੱਲੇ ਦਿੱਲੀ ਦੇ ਡੀਪੀਸੀਐਮ ਮਨੀਸ਼ ਸੋਧਿਆ ਜੀ ਨੇ ਇਸ ਏਰੀਏ ਦੇ ਵਿੱਚ ਸੈਦੋਗਾਜੀ ਪਿੰਡ ਦੇ ਵਿੱਚ ਅਨਾਉਂਸ ਕੀਤਾ ਸੀਗਾ ਉਦੋਂ ਦਾ ਹੀ ਅਸੀਂ ਸੀਐਮ ਸਾਹਿਬ ਨੂੰ ਦੋ ਤਿੰਨ ਵਾਰ ਰਿਕਵੈਸਟ ਕੀਤੀ ਕਿ ਸਾਨੂੰ ਇੱਕ ਬਾਰਡਰ ਦੇ ਉੱਤੇ ਕਾਲਜ ਦੇ ਦਿਦੋ ਮਾਨ ਸਾਹਿਬ ਨੇ ਕਿਹਾ ਵੀ ਕੋਈ ਨਹੀਂ ਅਸੀਂ ਦੇ ਦਾਂਗੇ ਸੋ ਉਹਦੀ ਮੁੱਢਲੀ ਕਿਹਾ ਦੀ ਜਿਹੜੀ ਹੈ ਅਜੇ ਹੀ ਇਹਦੀ ਪ੍ਰਪੋਜ਼ਲ ਜਿਹੜੀ ਹੈ ਉਹ ਭੇਜਣੀ ਹੈ ਪ੍ਰਪੋਜ਼ਲ ਮਨਜ਼ੂਰ ਹੋ ਗਈ ਤੇ ਤੁਸੀਂ ਸਮਝ ਲਓ ਕਿ ਇਸ ਏਰੀਏ ਦੇ ਬੱਚਿਆਂ ਦਾ ਭੇਖ ਜਿਹੜਾ ਪੀੜੀ ਦਾ ਪੀੜੀ ਵਧੀਆ ਮਤਲਬ ਬੜੂਗਾ ਔਰ ਜਿਹੜਾ ਪਿੰਡ ਹੈ ਬਿਕਰਾਹੂਦ ਉਸ ਪੰਚਾਇਤ ਦੇ ਨਾਲ ਹੁਣੇ ਮੀਟਿੰਗ ਕੀਤੀ ਅਸੀਂ ਪਿੰਡ ਜਿਹੜਾ ਜ਼ਮੀਨ ਦੇ ਰਿਹਾ ਪਰਮਾਤਮਾ ਕਿਰਪਾ ਕਰੇ ਕਦੇ ਕਾਲਜ ਬਣ ਜਾਵੇ ਇਸ ਪਿੰਡ ਦੇ ਬੱਚੀਆਂ ਨੂੰ ਬੱਚਿਆਂ ਨੂੰ ਜਿਹੜੀਆਂ ਸਹੂਲਤਾਂ ਉਹ ਵੱਖਦੇ ਤੌਰ ਤੇ ਵੀ ਦੇਵਾਂਗੇ ਉਹਦੇ ਇਸ ਪਿੰਡ ਦਾ ਜਿਹੜੀ ਡਵੈਲਪਮੈਂਟ ਇਸ ਏਰੀਆ ਦੀ ਇਸ ਪਿੰਡ ਦੀ ਉਹ ਵੀ ਮਾਨ ਸਾਹਿਬ ਕੋ ਜਿਹੜੀ ਕਰਵਾਵਾਂਗੇ ਔਰ ਜਦੋਂ ਇਹ ਕਾਲਜ ਬਣ ਗਿਆ ਸਾਹਿਬ ਤੁਸੀਂ ਦੇਖਿਓ ਇਸ ਏਰੀਆ ਦੇ ਵਿੱਚ ਸਾਡੀ ਵਾਸਿਕ ਬਰਾਦ ਦੀ ਬਹੁਤ ਰੰਦੀ ਆ। ਉਹ ਸਾਡਾ ਗੁਰੂ ਗ੍ਰੰਥ ਸਾਹਿਬ ਜਿਹੜਾ ਬੰਦਾ ਸਾਨੂੰ ਦਸਾਂ ਨਵਾਂ ਦੀ ਕਿਰਤ ਦਾ ਸਿਧਾਂਤ ਦਿੰਦਾ। ਉਹ ਸਭ ਤੋਂ ਜ਼ਿਆਦਾ ਮਿਹਨਤੀ ਲੋਕ ਇੱਥੇ ਨੇ। ਇੰਨੀ ਜ਼ਿਆਦੀ ਕਿਰਤ ਕਰਦੇ ਆ ਨਾ। ਬੜੀ ਬੜੀ ਦੂਰ ਜਾ ਕੇ ਕੋਈ ਮਤਲਬ ਦਬਾਬੇ ਚ ਕੋਈ ਕਿਤੇ ਆਲੂ ਪੁੱਟਦੇ ਆ, ਕਿਤੇ ਗੰਨੇ ਦੀ ਫਸਲ, ਕਿਤੇ ਕੁਝ ਕਰਦੇ ਆ। ਮਤਲਬ ਜਿਹੜੇ ਮਿਹਨਤੀ ਬੰਦੇ ਦਸਾਂ ਨਵਾਂ ਦੀ ਕਿਰਤ ਕਰਨ ਵਾਲੇ ਬੰਦੇ ਇੱਥੇ ਰਹਿੰਦੇ ਆ। ਸੋ ਉਹਨਾਂ ਦੀ ਕਿਰਤ ਦੇ ਨਾਲ ਉਹਨਾਂ ਦੇ ਬੱਚੇ ਲਾਜ਼ਮੀ ਜਿਹੜੇ ਆ ਬਹੁਤ ਵੱਡੀ ਮਤਲਬ ਪਦਵੀਆਂ ਤੇ ਪਹੁੰਚਣਗੇ ਇੱਥੋਂ ਐਜੂਕੇਸ਼ਨ ਲੈ ਕੇ ਸੋ ਮੈਂ ਤੇ ਅਰਦਾਸ ਹੀ ਕਰਨਾ ਆਂ ਈ ਸਾਬਾਏ ਆ ਕਿ ਪਰਮਾਤਮਾ ਕਿਰਪਾ ਕਰ ਦੇ ਸਾਡੇ ਲਾਗੇ ਗੁਰੂ ਘਰ ਹੈ ਸਾਡੇ ਬੱਲਰਵਾਲ ਬਾਬਾ ਗੰਮ ਚੁੱਕ ਜੀ ਦਾ ਜਿਨ੍ਹਾਂ ਦੀ ਇਸ ਏਰੀਏ ਤੇ ਬੜੀ ਮਹਿਰ ਰੈਂਦੀ ਹੈ ਮੇਰੀ ਬਾਬਾ ਗੰਮ ਚੁੱਕ ਜੀ ਨੂੰ ਵੀ ਅਰਦਾਸ ਹੈ ਕਿ ਤੂੰ ਕਿਰਪਾ ਕਰੀ ਸਾਡਾ ਪ੍ਰੋਜੈਕਟ ਮਨਜ਼ੂਰ ਹੋ ਜੇ ਸਾਡਾ ਪ੍ਰੋਜੈਕਟ ਸਰਕਾਰਾਂ ਤੋਂ ਮਨਜ਼ੂਰ ਹੋ ਜੇ ਤੇ ਅਸੀਂ ਇੱਥੇ ਕਾਲਜ ਜਿਹੜਾ ਉਹ ਬਣਾ ਸਕੀਏ ਕਿੰਨੀ ਦੇਰ ਵਿੱਚ ਕਾਲਜ ਬਣ ਜਾ ਰਿਹਾ ਜੀ ਇਹ ਦੇਖੋ ਅਜੇ ਤੇ ਅਸੀਂ ਮਤਲਬ ਪੰਚਾਇਤਾਂ ਦਾ ਮੀਟਿੰਗ ਕੀਤੀ ਆ 10 ਤੋਂ 15 ਏਕੜ ਦੀ ਇਹ ਪ੍ਰੋਜੈਕਟ ਦੇ ਅਨਸਾਰ ਆ ਪਰ ਇਹ ਤੋਂ ਵੱਧ ਦੀ ਲੋੜ ਪੈਂਦੀ ਐ ਇੰਨੇ ਸਾਡਾ ਕਾਲਜ ਜਿਹੜਾ ਵਧੀਆ ਬਣ ਜਾਊਗਾ ਅਸੀਂ ਪਰ ਚਾਹਾਂਗੇ ਕਿ ਕਾਲਜ ਜਿਹੜਾ ਉਹ ਜਿੱਦਾਂ ਨਾਨ ਮੈਡੀਕਲ ਵਗੈਰਾ ਮੈਡੀਕਲ ਕੰਪਿਊਟਰ ਕਲਾਸਿਸ ਜਿਹੜੀਆਂ ਉਹ ਟਾਪ ਦੀਆਂ ਕਿਤਾ ਮੁਖੀ ਜਿਆਦੀਆਂ ਜਿਹੜੀਆਂ ਐਜੂਕੇਸ਼ਨ ਹੋਵੇ ਉਹਦਾ ਜਿਆਦਾ ਸੀ ਮਤਲਬ ਉਹ ਪ੍ਰਬੰਧ ਕਰਾਵਾ ਨਹੀਂ ਸੀ ਕਿਉਂਕਿ ਕਈ ਸਾਲਾਂ ਤੋਂ ਇਲਾਕੇ ਦੇ ਲੋਕਾਂ ਦੀ ਇਸ ਚੀਜ਼ ਦੀ ਮੰਗ ਸੀ ਕਈ ਸਰਕਾਰਾਂ ਚ ਲੱਗੀਆਂ ਪਰ ਫਿਲਹਾਲ ਜਿਹੜਾ ਇਸ ਚੀਜ਼ ਨੂੰ ਪੂਰਤ ਹੈ ਨਹੀਂ ਨਹੀਂ ਉਹ ਚਲੋ ਮੰਗ ਤੇ ਚਾਹਦੇ ਲੋਕ ਜਦੋਂ ਇੱਥੇ ਆਉਂਦੇ ਸੀ ਅਸੀਂ ਮੰਗ ਬਾਰਡਰ ਦੇ ਲੋਕ ਉਹਨੇ ਇਹ ਡੇਡੇ ਦੀ ਇਲੈਕਸ਼ਨ ਸੀ ਤੇ ਜਦੋਂ ਪਹਿਲੀ ਮੀਟਿੰਗ ਕੀਤੀ ਉਦੋਂ ਡੇਡੇ ਦੇ ਲੋਕਾਂ ਨੇ ਕਿਹਾ ਜੀ ਪਹਿਲਾਂ ਇੱਥੇ ਕਾਲਜ ਬਣਾ ਕੇ ਦਿਓ ਬਾਰਡਰ ਦਾ ਜਿੰਨਾ ਵੀ ਏਰੀਆ ਪਿੱਛੋਂ ਲੈ ਕੇ ਤੋੜ ਇਧਰ ਅੱਗੇ ਵੀ ਫੌਜਪੁਰ ਤੱਕ ਬਾਰਡਰ ਦੇ ਏਰੀਏ ਦੇ ਉੱਤੇ ਕੁਝ ਨਹੀਂ ਹੈ ਬਚਾਦੇ ਜਦੋਂ ਵੀ ਕੋਈ ਇਲੈਕਸ਼ਨ ਵਗੈਰਾ ਹੁੰਦੀ ਲੋਕ ਮੰਗ ਕਰਦੇ ਮੰਕਰਦੇ ਦੇ ਲੋਕ ਪਰ ਕਿਸੇ ਨੇ ਧਿਆਨ ਨਹੀਂ ਦਿੱਤਾ ਪਤਾ ਸੀ ਪਿੱਛੇ ਪਿਆ ਸੀ ਹੁਣ ਡੀਸੀ ਸਾਹਿਬ ਵੀ ਸਾਡੇ ਬੜੇ ਤਗੜੇ ਆ ਗਏ ਬੜੇ ਲਿਖੇ ਆ ਸਾਡੀ ਮਤਲਬ ਬੜੀ ਪੜੀ ਲਿਖੀ ਲੜਕੀ ਆ ਬਹੁਤ ਉਦਮੀ ਨੇ ਸੋ ਇਹਨਾਂ ਦੇ ਉਦਮ ਨਾਲ ਮੈਨੂੰ ਲੱਗਦਾ ਕਿ ਪ੍ਰੋਜੈਕਟ ਸਾਡਾ ਮਜੂਦ ਹੋ ਜੂ ਬਹੁਤ ਇਸ ਇਲਾਕੇ ਦੀ ਜਿਹੜੀ ਆ ਉਹ ਖਿਸ਼ਾਲੀ ਦਾ ਮੋੜ ਬਦ ਜਾਊਗਾ ਲੋਕ ਖਿਸ਼ਾਲ ਹੋ ਜਾਣਗੇ ਜਦੋਂ ਬੱਚੇ ਪੜ ਜਾਣਗੇ ਜਦੋਂ ਬੱਚੇ ਇੱਥੋਂ ਪੜ ਕੇ ਡਾਕਟਰ ਬਣ ਗਏ ਕੰਪਿਊਟਰ ਇੰਜੀਨੀਅਰ ਬਣ ਗਏ ਤੇ ਆਪਣੇ ਆਪ ਸਰ ਖਿਸ਼ਾਲੀ ਜਿਹੜੀ ਆ ਇਹਨਾਂ ਦੋ ਹਲਕੇ ਨੂੰ ਪੈਦਾ ਕਰ ਰਾਜਸੰਸੀ ਤੇ ਮਤਲਬ ਗੁਮਹਲ ਕਨੂ ਅਜਨਾਲਾ ਤੇ ਰਾਸਾਹੀਂ ਆਪਾਂ ਬਿਲਕੁਲ ਬਾਰਡਰ ਤੇ ਖੜੇ ਆ ਇਧਰ ਰਾਸਾਹੀ ਹਲਕਾ ਆ ਅਜਨਾਲੇ ਹਲਕੇ ਤੇ ਆਪਾਂ ਖੜੇ ਆ ਇਹ ਪਿੰਡ ਜਿਹੜਾ ਬਿਕਦਾ ਉਹਦੇ ਅਜਨਾਲੇ ਹਲਕੇ ਦੇ ਵਿੱਚ ਸੋ ਮੇਰਾ ਖਿਆਲ ਘਟੋ ਘਟੇ ਇੱਕ ਕਾਲਜ ਦਾ ਇਸ ਬਾਰਡਰ ਦੇ ਉੱਤੇ ਵਸਦੇ ਕੋਈ ਮਤਲਬ 75 ਤੋਂ ਲੈ ਕੇ 100 ਪਿੰਡਾਂ ਨੂੰ ਜਿਹੜਾ ਫਾਇਦਾ ਹੋਊ ਉੱਥੋਂ ਦੇ ਬੱਚੇ ਲੜਕੀਆਂ ਲੜਕੇ ਜਿਹੜੇ ਪੜ੍ਹਨ ਦੇ ਮੈਂ ਅਸੀਂ ਤਾਂ ਛੜਕਾਂ ਦੇਖੋ ਬੜਾਉਣ ਦੇ ਆ ਛੜਕਾਂ ਵੀ ਬੜਾਵੇ ਚਾਹਸਪੇ ਦੇ ਮਤਲਬ ਇਲਾਕਾ ਜਿਹੜਾ ਉਹ ਡਿਵੈਲਪ ਹੋ ਜਾਏ ਇਸ ਇਲਾਕੇ ਦਾ ਵਿਕਾਸ ਹੋ ਜਾਏ